ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਤੇ ਜੋ ਟਾਈਮ ਹੈ, ਸ਼ਾਮ ਦੇ 4 ਵੱਜ ਚੁੱਕੇ ਨੇ ਜੀ। ਤੇ ਤੁਸੀਂ ਮੌਸਮ ਦੇਖਦੇ ਹੋਣੇ, ਠੰਡੀ ਠਾਰ, ਪੁਰੇ ਦੀ ਹਵਾ ਚੱਲਦੀ ਹੈ। ਤੇ ਜੋ ਮੌਸਮ ਹੈ, ਕਈ ਦਿਨਾਂ ਦਾ ਠੀਕ ਨਹੀਂ ਹੈਗਾ, ਮਤਲਬ ਕਿ ਬੱਦਲਵਾਈ, ਗਰਮੈਸ਼ ਚੱਲਦੀ ਸੀ। ਅੱਜ ਪੁਰਾ ਚੱਲਦਾ, ਬਹੁਤ ਤੇਜ਼ ਚੱਲਦਾ ਪੁਰਾ। ਤੇ ਮੌਸਮ ਮੀਂਹ ਪੈਣ ਦੀ ਵੀ ਸੰਭਾਵਨਾ ਗੀ। ਕਿਉਂ ਜਦੋਂ ਮੌਸਮ ਦੇਖਦੇ ਹਾਂ ਆਪਾਂ ਇਹ 'ਤੇ ਨੈੱਟ 'ਤੇ, ਸਾਰੇ ਦਿਨ ਹੀ ਮੀਂਹ ਦਿਖਾ ਰਿਹਾ। ਜਦੋਂ ਸਾਰੇ ਦਿਨ ਮੀਂਹ ਦਿਖਾ ਰਿਹਾ, ਕਿਸੇ ਦਿਨ ਤਾਂ ਪਊਗਾ ਹੀ। ਤੇ ਮੀਂਹ ਪੈਣ ਦੀ ਵੀ ਪੂਰੀ ਮਿਆਦ ਹੈਗੀ। ਚਲੋ ਆਪਾਂ ਆਪਣੇ ਆਈਏ ਮੈਟਰ 'ਤੇ। ਤੇ ਜੋ ਅੱਜ ਦਿਨ ਹੈ ਸੋਮਵਾਰ, 3 ਭਾਦੋਂ, 18/8/1988 ਨੂੰ ਮੇਰਾ ਜਨਮ ਹੋਇਆ ਸੀਗਾ। 18 ਤਰੀਕ ਅੱਜ 8ਵੇਂ ਮਹੀਨੇ ਦੀ, 2025। 1988 ਤੋਂ ਲੱਗ 2025 ਤੱਕ ਅੱਜ ਮੇਰੀ ਉਮਰ 37 ਸਾਲ ਦੀ ਹੋ ਚੁੱਕੀ ਹੈ। ਤੇ 37 ਪਾਰ ਕਰਦੇ ਕਰਦੇ 38ਵੇਂ 'ਚ ਪੈਰ ਧਰਿਆ ਅੱਜ। ਤੇ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਮੇਰੇ ਵੀਰ ਵੀਡੀਓ ਦੇਖਦੇ ਨੇ, ਭੈਣਾਂ, ਬਜ਼ੁਰਗ, ਬੱਚੇ, ਸਭ ਦਾ ਧੰਨਵਾਦ ਜੋ ਤੁਸੀਂ ਇੰਨਾ ਪਿਆਰ ਸਤਿਕਾਰ ਦੇ ਰਹੇ ਹੋ ਪਿਛਲੇ 2-2.5 ਸਾਲਾਂ ਤੋਂ। 2 ਸਾਲ ਹੋ ਗਏ ਨੇ ਆਪਣਾ ਚੈਨਲ ਬਣੇ ਨੂੰ। ਤੇ ਇਹ ਵੀ ਮੇਰੀ ਜ਼ਿੰਦਗੀ ਦਾ YouTube ਵੀ ਅਹਿਮ ਹਿੱਸਾ ਰਿਹਾ, ਕਿਉਂਕਿ ਹਜ਼ਾਰਾਂ ਹੀ ਭੈਣ ਭਾਈਆਂ ਨਾਲ ਮੇਰਾ ਮਿਲਵਰਤਨ ਹੋਇਆ ਤੇ ਹਜ਼ਾਰਾਂ ਹੀ ਕਮੈਂਟ ਪੜ੍ਹਦਿਆਂ, ਰੋਜ਼ 500, 200 ਕਮੈਂਟ ਆਇਆ ਹੁੰਦਾ। ਤੇ ਹਰ ਰੋਜ਼ ਜਿਹੜਾ ਆਪਣਾ YouTube ਪਰਿਵਾਰ ਆ, ਵੱਡਾ ਹੋ ਰਿਹਾ। ਹਰ ਰੋਜ਼ ਕਿਤੇ 10, ਕਿਤੇ 5, ਕਦੇ 20 ਸਬਸਕ੍ਰਾਈਬਰ ਵੱਧ ਰਹੇ ਨੇ। ਤੇ ਆਪਾਂ ਇੱਕ ਸਬਸਕ੍ਰਾਈਬਰ ਤੋਂ ਚੱਲੇ ਸੀ, ਤਕਰੀਬਨ 16,000 ਸਬਸਕ੍ਰਾਈਬਰ ਹੋਣ ਨੂੰ ਆਏ ਨੇ। ਐਂ ਕਰਦੇ ਕਰਦੇ ਆਪਾਂ ਲੱਖਾਂ 'ਤੇ ਵਗ ਜਾਣਾ। ਤੇ ਅੱਜ ਮੇਰਾ ਜਨਮ ਦਿਨ ਆ ਬਾਈ। ਜ਼ਿੰਦਗੀ ਦੇ 37 ਸਾਲ ਕਿਵੇਂ ਲੰਘੇ ਨੇ, ਅੱਜ ਤੁਹਾਡੇ ਨਾਲ ਕੋਈ ਗੱਲਾਂ ਕਰਦੇ ਹਾਂ। 5 ਮਿੰਟ, 10 ਮਿੰਟ, ਜਿੰਨਾ ਵੀ ਮਨ ਨਾਲ ਗੱਲਾਂ ਯਾਦ ਆਈਆਂ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜ਼ਿੰਦਗੀ ਉਤਰਾਅ ਚੜ੍ਹਾਅ ਦਾ ਨਾਂ ਜੀ। ਤੇ ਮੈਂ ਤਿੰਨ ਭਾਈਆਂ ਦਾ, ਭੈਣਾਂ ਦਾ ਇਕੱਲਾ ਭਾਈ ਹਾਂ। ਤੇ ਡੈਡੀ ਜੀ ਹੋਰੀ ਤਿੰਨ ਭਾਈ ਸੀ ਤੇ ਬਾਪੂ ਸੀ ਜਿਹੜਾ ਮੇਰਾ ਡੈਡੀ, ਸਾਰਿਆਂ ਨਾਲੋਂ ਛੋਟਾ ਸੀ ਉਮਰ 'ਚ। ਤੇ ਇਸੇ ਕਰਕੇ ਮੇਰੇ ਤਾਏ ਚਾਚਿਆਂ ਦੇ ਮੁੰਡੇ ਪੋਤੇ ਵਾਲੇ ਹੋ ਗਏ ਤੇ ਮੇਰਾ ਜਨਮ, ਮੇਰੇ ਡੈਡੀ ਦਾ ਵਿਆਹ ਵੀ ਲੇਟ ਹੋਇਆ ਤੇ ਮੇਰਾ ਜਨਮ ਵੀ ਲੇਟ ਹੋਇਆ। ਕੁਛ ਭੈਣਾਂ ਦੇ ਪਿੱਛੋਂ ਮੇਰਾ ਜਨਮ ਹੋਇਆ ਸੀਗਾ। ਤੇ ਅੱਜ ਐਂ ਕਰਦੇ ਕਰਦੇ 37 ਸਾਲ ਹੋ ਗਏ ਨੇ। ਇਹ 37 ਸਾਲਾਂ 'ਚ ਮੈਂ ਬਹੁਤ ਖੁਸ਼ੀਆਂ, ਖੇੜੇ, ਦੁੱਖ, ਸੁੱਖ ਸਭ ਦੇ ਭੋਗੇ ਨੇ। ਛੋਟੀ ਉਮਰ 'ਚ ਵੀ ਤੇ ਵੱਡੀ ਉਮਰ 'ਚ ਵੀ ਆ ਕੇ, ਜਦੋਂ ਮੈਂ ਜਵਾਨੀ ਦੇ ਪੂਰਾ ਸਾਲ 'ਤੇ ਸੀਗਾ, 28-30 ਸਾਲ ਤੱਕ, ਉਦੋਂ ਮੇਰੀ ਜ਼ਿੰਦਗੀ ਨੂੰ ਕਈ ਝਟਕੇ ਬਹੁਤ ਵੱਡੇ ਲੱਗੇ ਨੇ, ਜਿਨ੍ਹਾਂ ਦਾ ਮੈਂ ਅੱਜ ਤੱਕ ਖਮਿਆਜਾ ਭੁਗਤਦਾ। ਤੇ ਮੇਰੇ ਰਿਸ਼ਤੇਦਾਰੀਆਂ 'ਚ ਮੈਨੂੰ ਬਹੁਤ ਵੱਡਾ ਮਤਲਬ ਕਿ ਨਾਲ ਜਦੋਂ ਉਹਨਾਂ ਨੂੰ ਦੁੱਖ ਲੱਗਿਆ ਤੇ ਮੈਨੂੰ ਉਹਨਾਂ ਦਾ ਦੁੱਖ ਵਿੱਚ ਸ਼ਰੀਕ ਹੋਣ ਦਾ ਮੇਨ ਹਿੱਸਾ ਰਿਹਾ ਮੈਂ। ਤੇ ਆਓ ਤੁਹਾਨੂੰ ਕੱਲੀ ਕੱਲੀ ਗੱਲ ਦੱਸਦੇ ਹਾਂ ਜੀ। ਤੇ 37 ਸਾਲਾਂ ਵਿੱਚ ਛੋਟੀ ਉਮਰ ਵਿੱਚ ਪੜ੍ਹੇ ਲਿਖੇ, ਪਲੱਸ 1 ਪਲੱਸ 2 ਕਰੀ, 10ਵੀਂ ਕਰੀ ਆ ਕੇ 18ਵੇਂ ਸਾਲ 'ਚ, ਤੇ ਉਦੋਂ ਬਾਅਦ ਪੜ੍ਹਨ ਲੱਗੇ, ਕੰਪਿਊਟਰ ਕੋਰਸ ਕਰਨ ਲੱਗੇ। ਤੇ ਮੰਮੀ ਜੀ ਤੇ ਬਾਪੂ ਜੀ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਣ ਲੱਗ ਗਈ ਅਟੈਕ ਦੀ, ਤੇ ਉਹਨਾਂ ਨੇ ਮੇਰਾ ਸਿਰਫ 19ਵੇਂ ਸਾਲ 'ਚ ਵਿਆਹ ਕਰਤਾ ਸੀ, 20ਵਾਂ ਲੱਗੇ ਸੀਗਾ। ਤੇ ਉਦੋਂ ਬਾਅਦ ਪਰਮਾਤਮਾ ਨੇ ਬਾਂਹ ਫੜੀ, ਬੱਚੇ ਹੋਏ, ਬੱਚੇ ਦਵਿੰਦਰ ਜੋਤ ਹੋਇਆ ਤੇ ਨੀਤੂ ਹੋਈ। ਵਧੀਆ ਪਰਿਵਾਰ, ਜ਼ਿੰਦਗੀ 'ਚ ਹਾਸੇ ਖੇੜੇ ਚੱਲੇ ਪੂਰੇ ਵਧੀਆ। ਤੇ ਘਰ ਵਿੱਚ ਚਲੋ ਆਪਦੀ ਪਤਨੀ ਨਾਲ ਦੁੱਖ ਸੁੱਖ ਕਲੇਸ਼ ਇਹ ਵੀ ਹੁੰਦਾ ਹਰੇਕ ਦੀ ਆ ਬਈ, ਕਿ ਉਹ ਵੀ ਹੋਇਆ। ਤੇ ਪਰ ਸਾਡੀ ਜ਼ਿੰਦਗੀ ਬਹੁਤ ਪ੍ਰੇਮ ਪਿਆਰ ਭਰੀ ਵਧੀਆ ਲੰਘੀ। ਤੇ ਸਾਡੇ ਵਿਆਹ ਨੂੰ ਵੀ ਤਕਰੀਬਨ 18 19ਵਾਂ ਸਾਲ ਲੱਗ ਜੂਗਾ ਮੂਹਰੇ। ਤੇ ਵਧੀਆ ਚਲੋ ਲਾਈਫ ਚੱਲੀ ਆਪਦੀ। ਤੇ ਫਿਰ ਪਹਿਲਾ ਦੁੱਖ ਮੈਨੂੰ ਲੱਗਿਆ ਮੇਰੇ ਸਾਲਾ ਸਾਹਿਬ ਦਾ, ਸਿਰਫ 20 ਸਾਲ ਦੀ ਉਮਰ 'ਚ ਮੇਰੇ ਸਾਲੇ ਦੀ ਹਾਰਟ ਅਟੈਕ ਹੋਣ ਕਾਰਨ ਉਹਨਾਂ ਦੀ ਮੌਤ ਹੋ ਗਈ। ਤੇ ਜਿਹਦਾ ਖਵਾਜਾ ਮੈਨੂੰ ਬਹੁਤ ਵੱਡਾ ਭੁਗਤਣਾ ਪਿਆ, ਹੁਣ ਤੱਕ ਭੁਗਤ ਰਿਹਾ। ਕਿਉਂ ਜੀ ਦੁੱਖ ਚੀਜ਼ ਹੀ ਐਸੀ ਹੈ। ਤੇ ਉਹਨਾਂ ਦੀ ਡੈਥ ਹੋਈ, ਪਹਿਲਾਂ ਤਾਂ ਮਹੀਨਾ ਡੇਢ ਮਹੀਨਾ ਉਹ ਦਾਖਲ ਰੱਖਿਆ ਤੇ ਉਹਨੂੰ ਤਿੰਨ ਅਟੈਕ ਆਏ, ਤੀਜੇ ਅਟੈਕ 'ਤੇ ਡੈਥ ਹੋਈ। ਤੇ ਉਹਦੇ ਸਦਮੇ 'ਚ ਅਮਨ ਢਿੱਲੀ ਹੋ ਗਈ। ਜਿੱਦੇ ਉਹਦੇ ਫੁੱਲ ਸੀਗੇ, ਉੱਦੇ ਅਮਨ ਨੂੰ DMC ਲਿਜਾਣਾ ਪੈ ਗਿਆ। ਭੋਗ ਵਾਲੇ ਦਿਨ ਮਸਾਂ ਛੁੱਟੀ ਮਿਲੀ ਤੇ ਉਦੋਂ ਬਾਅਦ ਅੱਜ ਤੱਕ ਅਮਨ ਦੀ ਦਵਾਈ DMC ਤੇ ਉਦੋਂ ਬਾਅਦ ਬਰਨਾਲੇ ਤੇ ਭੁੱਚੋ ਅੱਡੋ ਅੱਡ ਹਸਪਤਾਲਾਂ ਤੋਂ ਅਸੀਂ ਟਾਈਮ ਟਾਈਮ 'ਤੇ ਖਵਾਈ ਤੇ ਜੋ ਹੁਣ ਵੀ ਚੱਲਦੀ ਆ ਰਹੀ ਹੈ। ਤੇ ਫੇਰ ਮੇਰੇ ਪਾਪਾ ਜੀ ਨੂੰ ਅਧਰੰਗ ਹੋਇਆ ਤੇ ਉਹ ਔਖੇ ਹੋਏ 2 ਸਾਲ ਬਹੁਤ। ਤੇ ਜੋ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਦੁੱਖ ਸੀ ਤੇ ਮੇਰੇ ਬਾਪੂ ਜੀ ਦੀ ਡੈਥ ਹੋਈ। ਉਦੋਂ ਬਾਅਦ ਸਭ ਤੋਂ ਵੱਡਾ ਦੁੱਖ ਲੱਗਿਆ ਜਦੋਂ ਮੇਰੀ ਇੱਕ ਛੋਟੀ ਭੈਣ ਅੰਮ੍ਰਿਤਪਾਲ ਕੌਰ, ਸਾਡਾ ਫੌਜੀ ਸਾਹਿਬ ਸੀ ਫੌਜ ਵਿੱਚ, ਕਿਸੇ ਬਿਮਾਰੀ ਕਾਰਨ ਉਹਨਾਂ ਦੀ ਡੈਥ ਹੋਈ ਤੇ ਮੇਰੇ 'ਤੇ ਜ਼ਿੰਮੇਵਾਰੀਆਂ ਤਿੰਨੇ ਥਾਵਾਂ ਵੱਧ ਗਈਆਂ। ਕਿਉਂ ਜੀ ਘਰ ਵਿੱਚ ਕਿਤੇ ਮੈਂ ਆਪਦੀ ਖੇਤੀ ਕਰਦਾ ਸੀ, ਬਾਪੂ ਜੀ ਹੋਰੀ ਹਿਸਾਬ ਕਿਤਾਬ ਕਰਦੇ ਸੀ, ਉਹੀ ਮੈਂ ਤਾਂ ਕਿਤੇ ਫੀਸ ਭਰਨ ਵੀ ਨਹੀਂ ਗਿਆ ਤੀ ਦਵਿੰਦਰ ਦੀ, ਬਾਪੂ ਹੀ ਭਰ ਕੇ ਆਉਂਦਾ ਸੀ ਡੈਡੀ ਮੇਰਾ। ਕਿਉਂ ਮੈਂ ਆਪਦੀ ਖੇਤੀ ਕਰੀ ਜਾਂਦਾ ਸੀ, ਕਬੀਲਦਾਰੀ ਬਾਪੂ ਸਾਂਭਦਾ ਸੀ ਤੇ ਕਬੀਲਦਾਰੀ ਮੇਰੇ ਗਲ ਪਈ। ਉਦੋਂ ਬਾਅਦ ਸਹੁਰੇ ਘਰਾਂ ਦੀ ਜ਼ਿੰਮੇਵਾਰੀ ਮੇਰੇ ਗਲ ਪਈ, ਜਿਉਂ ਮੇਰਾ ਰਿਸ਼ਤੇਦਾਰ ਦੀ ਡੈਥ ਹੋਈ। ਤੇ ਭੈਣਾਂ ਦੇ ਘਰੇ ਭਣੀ ਆਪਣੇ ਜਦੋਂ ਪ੍ਰਾਹੁਣਾ ਸਾਹਿਬ ਦੀ ਡੈਥ ਹੋਈ, ਕੁਛ ਜ਼ਿੰਮੇਵਾਰੀਆਂ ਉਹਨਾਂ ਦੀਆਂ ਵੀ ਸਾਂਭਣੀਆਂ ਪਈਆਂ। ਚਲੋ ਹੁਣ ਆਪੋ ਆਪਦੇ ਘਰੇ ਟਾਈਮ ਪੈ ਕੇ ਭਾਈ ਸਭ ਠੀਕ ਠਾਕ, ਗੱਡੀ ਲੀਹ 'ਤੇ ਚੜ੍ਹੀ ਹੈ। ਪਰਮਾਤਮਾ ਤੰਦਰੁਸਤੀ ਬਖਸ਼ੇ, ਸੁਮੱਤ ਬਖਸ਼ੇ, ਗੱਡੀ ਲੀਹ 'ਤੇ ਚਾੜ੍ਹੀ ਰੱਖੇ। ਤੇ ਮੇਰੇ 37 ਸਾਲ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਬਹੁਤ ਆਈਆਂ, ਦੁੱਖ ਤੁਹਾਨੂੰ ਦੱਸ ਦਿੱਤੇ ਨੇ ਬਹੁਤ। ਕਿਸੇ ਟਾਈਮ ਮੇਰੇ ਜਦੋਂ ਮੈਂ ਜਵਾਨੀ 'ਚ ਸੰਭਲਿਆ, ਮੇਰੇ ਕੋਲੇ ਟਰੈਕਟਰ ਵੀ ਨਹੀਂ ਹੈਗਾ ਸੀ।
ਪਹਿਲਾਂ ਟਰੈਕਟਰ ਲੈਤਾ, ਹਲ ਲੈਤੇ, ਤਵੀਆਂ, ਸੁਹਾਗੇ, ਟਰਾਲੀਆਂ, ਤੂੜੀ ਵਾਲੀਆਂ ਕੰਬਾਈਨਾਂ, ਬਹੁਤ ਕੁਛ ਬਣਾਇਆ ਜ਼ਿੰਦਗੀ 'ਚ। ਗੱਡੀਆਂ ਵਧੀਆ, 18 ਲੱਖ ਦੀ ਮੇਰੀ ਇਹ ਗੱਡੀ ਨਿਕਲੀ ਸੀ ਅਤੇ ਮੈਂ ਬਹੁਤ ਕਮਾਈ ਕਰੀ ਵਧੀਆ। ਆਪਦੇ ਮਾਂ ਪਿਓ ਦੀ ਜਿਹੜੀ ਜੱਦੀ ਜਾਇਦਾਦ ਤੀ, ਉਹ ਸਾਂਭ ਕੇ ਰੱਖੀ। ਬਹੁਤ ਵਧੀਆ ਟਾਈਮ ਲੰਘਿਆ ਅਤੇ ਜੋ ਅੱਜ ਵੀ ਬਹੁਤ ਵਧੀਆ ਲੰਘ ਰਿਹਾ ਹੈ। ਚਲੋ, ਟਾਈਮ ਲੰਘਦੇ ਲੰਘਦੇ 37 ਸਾਲ ਦਾ ਪਤਾ ਨਹੀਂ ਲੱਗਿਆ। ਅੱਜ ਦੀ ਘੜੀ ਤੁਸੀਂ ਹਰ ਰੋਜ਼ ਦੇਖਦੇ ਹੋ ਵੀਡੀਓ 'ਚ, ਮੇਰਾ ਪੁੱਤਰ ਦਵਿੰਦਰ ਜੋਤ ਵੀ ਗੱਭਰੂ ਹੋ ਗਿਆ ਅਤੇ ਜਿਹਦੇ ਨਾਲ ਮੈਨੂੰ ਸੁੱਖ ਬਹੁਤ ਹੋਇਆ ਅਤੇ ਉਹ ਮੇਰੇ ਨਾਲ ਹਰ ਟਾਈਮ ਕੰਮ ਕਰਾ ਕੇ ਹਰ ਟਾਈਮ ਅੰਗ ਸੰਗ ਸਹਾਈ ਰਹਿੰਦਾ ਮੇਰੇ ਅਤੇ ਮੈਨੂੰ ਬਹੁਤ ਢੂਹ ਲਾਉਂਦਾ ਕੰਮ 'ਚ। ਵਾਹਿਗੁਰੂ ਉਹਨੂੰ ਲੰਮੀਆਂ ਉਮਰਾਂ, ਤੰਦਰੁਸਤੀ ਬਖਸ਼ੇ ਅਤੇ ਮੇਰੀ ਧੀ ਰਾਣੀ ਛੋਟੀ, ਉਹਨੂੰ ਵੀ ਤੰਦਰੁਸਤੀ ਬਖਸ਼ੇ। ਮੇਰੀ ਮੰਮੀ ਨੂੰ ਪਰਮਾਤਮਾ ਹੋਰ ਲੰਮੀਆਂ ਉਮਰਾਂ ਬਖਸ਼ੇ, ਤਾਂ ਕਿ ਆਉਣ ਵਾਲਾ ਵਾਹਿਗੁਰੂ ਚੰਗਾ ਟਾਈਮ ਹੀ ਲਿਆਊਗਾ ਅਤੇ ਉਹ ਵੀ ਚੰਗਾ ਟਾਈਮ ਦੇਖੇ। ਅਤੇ ਉਦੋਂ ਬਾਅਦ ਇਕੱਲੇ ਇਕੱਲੇ ਦਾ ਨਾਂ ਲੈਂਦੇ ਹਾਂ, ਤੁਸੀਂ ਐਂ ਨਾ ਕਹਿ ਦਿਓ ਵੀ ਮਗਰ ਮੂਹਰੇ ਕਿਹਦਾ ਲੈਤਾ। ਅਤੇ ਜਿਹੜੀ ਮੇਰੀ ਹਮਸਫਰ ਅਮਨਦੀਪ ਕੌਰ, ਪਰਮਾਤਮਾ ਉਹਦੀ ਦਵਾਈ ਛੁਡਾ ਦੇ, ਲੰਮੀਆਂ ਉਮਰਾਂ, ਤੰਦਰੁਸਤੀ ਬਖਸ਼ੇ। ਅਤੇ ਇਹੀ ਮੇਰੀ ਜਨਮ ਦਿਨ 'ਤੇ ਵੱਡੀ ਕਾਮਨਾ, ਇਹੀ ਤੁਹਾਡੇ ਭੈਣ ਭਾਈਆਂ ਨਾਲ, ਵੀਰਾਂ ਨਾਲ, ਵੱਡੇ ਬਜ਼ੁਰਗਾਂ ਨਾਲ, ਬੱਚਿਆਂ ਨਾਲ ਮੈਂ ਸਾਂਝੀ ਕਰੀ ਹੈ। ਗਾਹਾਂ ਮੈਂ ਵੀ ਪਰਮਾਤਮਾ, ਤੁਸੀਂ ਵੀ ਅੱਜ ਅਸੀਸਾਂ ਦਿਓ ਸਭ ਮੈਨੂੰ ਜਨਮ ਦਿਨ 'ਤੇ ਕਿ ਵੀ ਪਰਮਾਤਮਾ ਮੇਰੇ 'ਤੇ ਕਿਰਪਾ ਬਣਾਈ ਰੱਖੇ ਅਤੇ ਆਪਣਾ YouTube ਪਰਿਵਾਰ ਐਂ ਵੱਡਾ ਹੁੰਦਾ ਜਾਵੇ। ਕਿਉਂ ਜੀ, ਜੇ ਕਹਿੰਦਾ ਵੀ ਨਗਰ ਖੁਸ਼, ਵਿਹੜੇ ਖੁਸ਼ ਤਾਂ ਖੇੜੇ ਖੁਸ਼। ਜੇ ਘਰ ਵਿੱਚ ਸ਼ਾਂਤੀ ਹੈ, ਸੁੱਖ ਸ਼ਾਂਤੀ ਹੈ, ਪ੍ਰੇਮ ਪਿਆਰ ਹੈ, ਤਾਂ ਸਭ ਕੁਛ ਹੈ ਜੀ। ਅਤੇ ਬੱਚੇ ਸਲੱਗ ਨਿਕਲੇ ਆਉਣ ਹਰ ਇੱਕ ਦੇ, ਇਹੀ ਕਾਮਨਾ ਕਰਦੇ ਹਾਂ ਸਭ ਵਾਸਤੇ। ਤੁਸੀਂ ਵੀ ਮੇਰੇ ਵਾਸਤੇ ਅੱਜ ਜ਼ਰੂਰ ਕਾਮਨਾ ਕਰਿਓ, ਪ੍ਰੇਅਰ ਕਰਿਓ ਮਹਾਰਾਜ ਮੂਹਰੇ ਕਿ ਮੈਨੂੰ ਪਰਮਾਤਮਾ ਲੰਮੀਆਂ ਉਮਰਾਂ, ਤੰਦਰੁਸਤੀ ਬਖਸ਼ੇ ਅਤੇ ਮੈਂ ਆਪਦੇ ਪਰਿਵਾਰ ਵਿੱਚ ਅਤੇ ਜੇ ਮੇਰਾ ਮਕਸਦ ਹੈ ਮਨ 'ਚ, ਉਹਦੇ ਵਿੱਚ ਵਧ ਸਕਾਂ, ਤਾਂ ਕਿ ਮੈਂ ਬੱਚਿਆਂ ਦਾ ਹੋਰ ਵੀ ਬਣਾ ਸਕਾਂ। ਹਰ ਇੱਕ ਮਾਂ ਪਿਓ ਦਾ ਸੁਪਨਾ ਹੁੰਦਾ ਕਿ ਮੈਂ ਬੱਚਿਆਂ ਵਾਸਤੇ ਆਹ ਵੀ ਕਰਦਾ, ਆਹ ਵੀ ਕਰਦਾ। ਉਹਦੇ ਨਾਲ ਨਾਲ ਆਪਦੀ ਸਿਹਤ ਦਾ ਖਿਆਲ ਵੀ ਜ਼ਰੂਰੀ ਹੈ। ਪਰਮਾਤਮਾ ਸਿਹਤ ਵੀ ਤੰਦਰੁਸਤੀ ਬਖਸ਼ੇ ਅਤੇ ਆਪਣਾ ਜੋ YouTube ਰਾਹੀਂ ਮੇਲ ਮਿਲਾਪ ਹੈ, ਐਂ ਬਣਾਈ ਰੱਖੇ। ਅਤੇ ਜਿੰਨੇ ਵੀ ਚੈਨਲ ਮੇਰਾ ਦੇਖਦੇ ਹੋ, ਕਦ ਵੀ ਮੈਨੂੰ ਮਿਲਣ ਆਉਣਾ ਤਾਂ ਆਓ, ਅਤੇ ਤੁਹਾਨੂੰ ਨੰਬਰ ਦੱਸੇ ਹੀ ਹੋਏ ਅਤੇ YouTube 'ਤੇ ਲਿਖਿਆ ਹੋਇਆ। ਕਦੋਂ ਵੀ ਆਓ, ਮੇਰੇ ਦਰਵਾਜ਼ੇ ਤੁਹਾਡੇ ਵਾਸਤੇ 24 ਘੰਟੇ ਖੁੱਲ੍ਹੇ ਨੇ। ਜਿਹਾ ਜਿਹਾ ਮੈਥੋਂ ਘਰ ਦੇ ਹਿਸਾਬ ਨਾਲ ਚਾਹ ਪਾਣੀ ਹਾਜ਼ਰ ਹੋਇਆ ਤੁਹਾਡੇ ਵਾਸਤੇ, ਮੈਂ ਉਹੋ ਜਿਹੀ ਕਰਨ ਦੀ ਕੋਸ਼ਿਸ਼ ਕਰਾਂਗਾ। ਕੋਈ ਨਹੀਂ ਕਹਿੰਦਾ ਹੁੰਦਾ ਵੀ ਮੈਂ ਘੱਟ ਰਹਾ। ਅਤੇ ਇਹੀ ਗੱਲਾਂ ਕਰਦੇ ਕਰਦੇ ਮੈਨੂੰ ਬਸ ਇਹੀ ਆ ਵੀ ਆਪਾਂ ਨੂੰ ਜ਼ਿੰਦਗੀ ਦਾ ਪਤਾ ਹੀ ਨਹੀਂ ਲੱਗਿਆ 37 ਸਾਲਾਂ ਦਾ। ਤੇ ਹੁਣ ਵੀ ਆਪਣਾ ਪਰਮਾਤਮਾ ਹੀ ਮੇਲ ਮਿਲਾਪ ਬਣਾਈ ਰੱਖੇ, ਤੰਦਰੁਸਤੀ ਬਖਸ਼ੇ ਵਾਹਿਗੁਰੂ। ਤੇ ਸੋਨੂੰ ਵੀ ਸਾਰਿਆਂ ਨੂੰ, ਜਿੰਨੇ ਵੀ ਮੇਰਾ ਚੈਨਲ ਦੇਖਦੇ ਹੋ, ਸਭ ਤੇ ਪਰਮਾਤਮਾ ਬਹੁਤ ਚੰਗਾ ਸਮਾਂ ਲਿਆਵੇ। ਚਲੋ, ਕਹਿੰਦੇ ਹੁੰਦੇ ਨੇ ਸਿਆਣੇ, ਦੁੱਖ ਸੁੱਖ ਭਾਈਵਾਲ ਹੁੰਦੇ ਨੇ ਤੇ ਇਹ ਮਤਲਬ ਕਿ 1 ਰੁਪਈਏ ਦੇ ਪਾਸੇ ਵਰਗੇ ਹੁੰਦੇ ਨੇ, ਇੱਕ ਪਾਸੇ ਦੁੱਖ, ਇੱਕ ਪਾਸੇ ਸੁੱਖ। ਜੇ ਜ਼ਿੰਦਗੀ 'ਚ ਖੁਸ਼ੀਆਂ ਆਉਣਗੀਆਂ ਤਾਂ ਦੁੱਖ ਵੀ ਲਾਜ਼ਮੀ ਨੇ ਆਉਣੇ, ਪਰ ਪਰਮਾਤਮਾ ਮੂਹਰੇ ਹੋ ਕੇ ਦੁੱਖਾਂ ਤੋਂ ਰੋਕੇ ਤੇ ਚੰਗੇ ਪਾਸੇ ਵਾਹਿਗੁਰੂ ਬਣਾਈ ਰੱਖੇ। ਤੇ ਅੱਜ ਦੇ ਜਨਮ ਦਿਨ ਦੇ ਮੌਕੇ ਤੇ ਮੇਰੇ ਮਨ ਵਿੱਚ ਖਿਆਲ ਆਇਆ ਕਿ ਮੈਂ ਆਪ ਸਭ ਨਾਲ ਕੁਛ ਕੁ ਗੱਲਾਂ 5, 10, 15 ਮਿੰਟ ਜਿੰਨਾ ਵੀ ਟਾਈਮ ਹੈ ਸਾਂਝੀਆਂ ਕਰਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ। ਜੇ ਕੁਛ ਗੱਲਾਂ 'ਚ ਮੈਥੋਂ ਕਹਿਣ 'ਚ ਗਲਤੀ ਹੋਈ ਤਾਂ ਮੈਨੂੰ ਮਾਫੀ ਦਿਓ ਜੀ। ਜਿੰਨਾ ਕੁ ਮੇਰੇ ਮਨ ਦਾ ਵਿੱਚ ਸੀਗਾ ਜਾਂ ਦਿਮਾਗ 'ਚ ਗੱਲ ਆਈ, ਉਨੀ ਤੁਹਾਡੇ ਨਾਲ ਮੈਂ ਸ਼ੇਅਰ ਕੀਤੀ ਹੈ। ਆਪ ਜੀ ਮੈਨੂੰ ਜਨਮ ਦਿਨ ਦੀਆਂ ਦਿਓ ਵਧਾਈਆਂ ਤੇ ਸਭ ਤੇ ਆਪ ਤੇ ਵੀ ਕਿਰਪਾ ਬਣਾਈ ਰੱਖੇ। ਆਪ ਜੀ ਦਾ ਤਰਸੇਮ ਸਿੰਘ ਰਾਜੀਆ। ਤੇ ਆਓ ਇੱਕ ਝਲਕ ਦਿਖਾਉਂਦੇ ਹਾਂ ਤੁਹਾਨੂੰ ਜੋ 3 ਭਾਦੋਂ ਦਾ ਵੈਦਰ ਹੈ, ਖੇਤਾਂ ਦਾ ਮਾਹੌਲ ਹੈ। ਇਸ ਵੇਲੇ ਠੰਡੀ ਹਵਾ ਚੱਲਦੀ ਹੁੰਦੀ ਹੈ, ਕਿਉਂ ਭਾਦੋਂ 'ਚ ਜਿਉਂ ਜਿਉਂ 4 ਵੱਜ ਜਾਂਦੇ ਨੇ, ਮੌਸਮ ਬਹੁਤ ਚੇਂਜ ਹੋਣ ਲੱਗ ਜਾਂਦਾ। ਅੱਧੀ ਭਾਦੋਂ ਤਾਂ ਰਾਤ ਦੀ ਠੰਡ ਬਹੁਤ ਵਧੀਆ ਹੋਣ ਲੱਗ ਜਾਂਦੀ ਹੈ, ਏਸੀ ਵੀ ਬੰਦ ਹੋਣ ਲੱਗ ਜਾਂਦੇ ਨੇ। ਤੇ ਆਓ ਤੁਹਾਨੂੰ ਕੇਰਾਂ ਮਿੰਟ 2 ਮਿੰਟ ਮੌਸਮ ਦਿਖਾਉਣਾ ਤੇ ਉਦੋਂ ਬਾਅਦ ਬਲੌਗ the and ਹੋਊਗਾ। ਤੇ ਆਪ ਜੀ ਕਮੈਂਟਾਂ ਰਾਹੀਂ ਜਨਮ ਦਿਨ ਦੀਆਂ ਵਧਾਈਆਂ ਜ਼ਰੂਰ ਦਿਓ ਤਾਂ ਕਿ ਸਾਡਾ ਸਾਰੇ ਪਰਿਵਾਰ ਦਾ ਹੌਸਲਾ ਵਧੇ ਤੇ ਅੱਗੇ ਤੋਂ ਤੁਹਾਨੂੰ ਅਸੀਂ ਵਧੀਆ ਵਧੀਆ ਵੀਡੀਓ ਦਿਖਾਉਂਦੇ ਰਹੀਏ। ਧੰਨਵਾਦ ਜੀ। ਸਿਆਣੇ ਕਹਿੰਦੇ ਹੁੰਦੇ ਨੇ, ਭਾਦੋਂ ਦੀ ਧੁੱਪ ਵਾਂਗੂ ਖਿੜਿਆ ਫਿਰਦਾ। ਜੋ ਭਾਦੋਂ ਦੀ ਧੁੱਪ ਹੁੰਦੀ ਹੈ, ਬਹੁਤ ਸਾਫ਼ ਹੁੰਦੀ ਹੈ, ਚਮਕਦਾਰ ਹੁੰਦੀ ਹੈ। ਤੇ ਇਸ ਟਾਈਮ ਝੋਨੇ ਤੁਸੀਂ ਦੇਖ ਰਹੇ ਹੋ, ਇੰਨੀ ਵਧੀਆ ਮੌਸਮ ਸਾਫ਼ ਵਾਲੀ ਧੁੱਪ ਪੈ ਰਹੀ ਹੈ ਤੇ ਹਰਿਆਲੀ ਹਰਿਆਲੀ ਚਾਰੇ ਪਾਸੇ। ਤੇ ਇਦੋਂ 15 ਦਿਨਾਂ ਨੂੰ ਇਹ ਝੋਨਾ ਸਾਰਾ ਨਿੱਸਰ ਜਾਣਾ, ਕਿਉਂ ਇਹ ਗੇਤਾ ਲੱਗਿਆ ਹੋਇਆ, 7 ਜੂਨ ਦਾ ਲੱਗਿਆ ਹੋਇਆ ਇਹ, ਤੇ ਝੋਨਾ ਨਿੱਸਰ ਜਾਣਾ ਜੀ। ਤੇ ਫਿਰ ਇਹ ਤੇ ਲੱਗੀਆਂ ਆਉਣੀਆਂ ਬੱਲੀਆਂ। ਪਰਮਾਤਮਾ ਕਿਰਪਾ ਕਰੂ। 4 ਮਹੀਨੇ ਹੋ ਗਏ ਨੇ ਆਪਾਂ ਨੂੰ ਉਡੀਕਦਿਆਂ ਨੂੰ। ਪਹਿਲਾਂ ਪੌਦਾਂ ਪਾ ਲੀਆਂ, ਫਿਰ ਇਹ ਲਾਈ ਤੇ ਹੁਣ ਕਿਉਂ 13ਵਾਂ ਮਹੀਨਾ ਆ ਗਿਆ ਤੇ ਇਦੋਂ ਬਾਅਦ ਪਰਮਾਤਮਾ ਪੈਸੇ ਵੀ ਘੱਲੂਗਾ। ਤੇ ਆਹ ਬੱਲੀਆਂ ਵਿੱਚ ਨਿਸਰਨ ਵੀ ਲੱਗ ਗਈਆਂ, ਜੇ ਕੋਈ ਬੀਜ ਰਲਿਆ ਹੁੰਦਾ ਗੇਤਾ ਬੂਝਾ, ਉਹ ਨਿਸਰਨ ਵੀ ਲੱਗ ਗਿਆ। ਤੇ ਇੱਧਰ ਆਪਣੀਆਂ ਤੋਰੀਆਂ ਤੇ ਫੁੱਲ ਦੇਖੋ ਕਿੰਨੇ ਸੋਹਣੇ ਲੱਗਦੇ ਨੇ ਜੀ। ਚਲੋ ਜੀ, ਅੱਜ ਦੇ ਬਲੌਗ ਦਾ ਕਰਦੇ ਐਂਡ ਇੱਥੇ ਹੀ। ਧੰਨਵਾਦ ਜੀ।